ਹੋ ਜੀ ਮਿੱਤਰੋ, Jadi Buti Rasayan Singh में आप सभी दोस्तों का स्वागत है ਜੀ। ਅੱਜ ਲੀਵਰ ਦੇ ਹਵਾਲੇ ਨਾਲ ਇਹ ਆਪਣੀ ਜਾਣਕਾਰੀ ਹੈ ਮਿੱਤਰੋ। ਇਹ ਕਈ ਵੀਰ ਫੋਨ ਕਰਕੇ ਕਹਿੰਦੇ ਨੇ ਕਿ ਲੀਵਰ ਬਾਰੇ ਕੋਈ ਵਧੀਆ ਜੁਗਾੜ ਦੱਸੋ, ਤੇ ਉਹਨਾਂ ਵਾਸਤੇ ਇਹ ਜਿਹੜਾ ਜੁਗਾੜ ਹੈ ਜੀ ਦੱਸਦੇ ਆ, ਇਹਦਾ ਨਿਰਮਾਣ ਕਰਨ ਲੱਗੇ ਆਂ ਲੀਵਰ ਦੇ ਸੰਬੰਧ ਵਿੱਚ। ਇੱਥੇ ਇੱਕ ਗੱਲ ਤੁਹਾਨੂੰ ਇਹ ਪਹਿਲਾਂ ਦੱਸ ਦਈਏ ਜੀ ਕਿ ਇਹ ਬਿਲਕੁਲ ਸ਼ੁੱਧ ਪਿਓਰ ਆਯੁਰਵੈਦਿਕ ਯੋਗ ਹੈ ਜੀ, ਤੇ ਇਹਦਾ ਨਿਰਮਾਣ ਜਿਹੜਾ ਉਹ ਚਾਲੂ ਕੀਤਾ। ਕਿਸੇ ਵੀ ਵੀਰ ਦੇ, ਭੈਣ ਦੇ, ਬਜ਼ੁਰਗ ਦੇ, ਮਾਤਾ ਦੇ ਨਹੁੰ ਕਾਲੇ ਹੁੰਦੇ ਨੇ ਜੀ, ਨਹੁੰ ਕਾਲੇ ਹੁੰਦੇ ਨੇ ਜਾਂ ਨਹੁੰ ਸੁੱਕਦੇ ਨੇ, ਜਾਂ ਲੀਵਰ ਫੈਟੀ ਹੋ ਗਿਆ ਹੋਵੇ, ਜਾਂ ਸ਼ਰਾਬ ਪੀ ਕੇ ਲੀਵਰ ਦਾ ਸੱਤਿਆਨਾਸ਼ ਕਰ ਦਿੱਤਾ ਹੋਵੇ, ਹੱਥ ਪੈਰ ਸੌਂਦੇ ਹੋਣ, ਤੇ ਉਸ ਰੋਗਾਂ ਦੇ ਨਾਲ ਸੰਬੰਧਿਤ ਇਹ ਜਿਹੜਾ ਯੋਗ ਹੈ ਜੀ, ਇਹ ਤਿਆਰ ਕਰ ਰਹੇ ਹਾਂ। ਠੀਕ ਹੈ ਜੀ। ਜਾਂ ਮੰਨ ਲਓ ਵੀ ਡਾਕਟਰਾਂ ਨੇ ਜਵਾਬ ਦੇ ਦਿੱਤਾ ਹੋਵੇ ਕਿ ਜਾ ਕੇ ਇਹਦੀ ਸੇਵਾ ਕਰ ਲਓ ਘਰੇ, ਇਹਦਾ ਲੀਵਰ ਬਸ 5-10% ਹੀ ਕੰਮ ਕਰਦਾ ਹੈ, ਬਾਕੀ ਲੀਵਰ ਕੰਮ ਨਹੀਂ ਕਰਦਾ, ਤੇ ਉਹ ਬੰਦੇ ਵੀ ਆਪਣੇ ਨਾਲ ਰਾਬਤਾ ਕਾਇਮ ਕਰ ਸਕਦੇ ਨੇ ਜੀ। ਇੱਕ ਪ੍ਰਯਾਸ ਹੋਊਗਾ ਸਾਡਾ ਇਹ ਆਯੁਰਵੈਦ ਦੇ ਵਿੱਚ। ਬਾਕੀ ਜ਼ਿੰਦਗੀ ਬਖਸ਼ਣੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਹੱਥ ਵਿੱਚ ਹੁੰਦੀ ਹੈ ਮਿੱਤਰੋ। ਇੱਕ ਪ੍ਰਯਾਸ ਹੈ ਕਿ ਯਦੀ ਪਰਮਾਤਮਾ ਨੇ ਚਾਹਿਆ, ਵਾਹਿਗੁਰੂ ਨੇ ਚਾਹਿਆ, ਜਵਾਬ ਦਿੱਤਾ ਹੋਇਆ ਲੀਵਰ ਦੇ ਸੰਬੰਧ ਵਿੱਚ ਡਾਕਟਰਾਂ ਦਾ, ਉਹ ਆਯੁਰਵੈਦ ਦੇ ਅੱਗੇ ਗੋਡੇ ਟੇਕ ਸਕਦਾ ਜੀ ਉਹ ਰੋਗ। ਆਯੁਰਵੈਦ ਦੀ ਇੰਨੀ ਮਹਾਨਤਾ ਹੈ ਕਿ ਉਹ ਗਲਤ ਨੂੰ ਸਹੀ ਕਰ ਦਿੰਦਾ, ਸਹੀ ਨੂੰ ਗਲਤ ਕਰ ਦਿੰਦਾ ਹੈ। ਤੇ ਗਾਰੰਟੀ ਆਯੁਰਵੈਦ ਵਿੱਚ ਕਿਸੇ ਚੀਜ਼ ਦੀ ਦੇਣਾ, ਇਹ ਰੱਬ ਦਾ ਸ਼ਰੀਕ ਬਣਨੇ ਵਾਲੀ ਗੱਲ ਹੁੰਦੀ ਹੈ ਜੀ। ਠੀਕ ਹੈ। ਸਹੀ ਦਿਸ਼ਾ ਨਾਲ ਯੋਗ ਤਿਆਰ ਕੀਤਾ ਹੋਇਆ, ਸਹੀ ਰੋਗ ਤੇ ਲੱਗੀ ਹੋਈ ਦਵਾਈ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ ਮਿੱਤਰੋ। ਤੇ ਕੈਮੀਕਲਾਂ ਦੇ ਵਾਰ ਨਾਲ ਹਰੇਕ ਦੂਆ ਤੀਆ ਬੱਚਾ ਲੀਵਰ ਦੇ ਰੋਗ ਨਾਲ ਗ੍ਰਸਤ ਹੈ। ਕਿਸੇ ਦੇ ਤੇਜ਼ਾਬ ਬਣਦਾ ਹੈ, ਕਿਸੇ ਨੂੰ ਭੁੱਖ ਨਹੀਂ ਲੱਗਦੀ, ਕਿਸੇ ਨੂੰ ਖੁਰਾਕ ਨਹੀਂ ਲੱਗਦੀ। ਤੇ ਇਹਨਾਂ ਸਾਰੀਆਂ ਬਿਮਾਰੀਆਂ ਤੋਂ ਛੁਟਕਾਰਾ ਪਾਉਣ ਲਈ ਲੀਵਰ ਨਾਲ ਸੰਬੰਧਿਤ ਹੈ ਜਿਹੜੀਆਂ, ਜਿਵੇਂ ਭੁੱਖ ਨਾ ਲੱਗਣਾ, ਰੋਟੀ ਖਾਣ ਸਾਰ ਫਲੈਸ਼ ਨੂੰ ਭੱਜਣਾ, ਸਰੀਰ ਵਿੱਚ ਪ੍ਰੋਪਰ ਰਸ ਨਾ ਬਣਨੇ, ਸਰੀਰ ਕਮਜ਼ੋਰ ਹੋਣਾ ਸ਼ੁਰੂ ਹੋ ਜਾਣਾ, ਸ਼ਰਾਬ ਦੇ ਨਾਲ ਲੀਵਰ ਦਾ ਸੱਤਿਆਨਾਸ਼ ਕਰ ਲੈਣਾ, ਕਮਜ਼ੋਰੀ ਨਾਲ ਸਰੀਰ ਕੰਬਣਾ, ਲੀਵਰ ਦੇ ਵਿੱਚ ਗਰਮੈਸ਼ ਪੈ ਜਾਣਾ, ਇਹਨਾਂ ਰੋਗਾਂ ਤੇ ਇਹ ਜਿਹੜੀ ਦਵਾਈ ਹੈ ਉਹ ਕੰਮ ਕਰੂਗੀ ਜੀ। ਤੇ ਇਹਨੂੰ 2-3 ਦਿਨ ਲੱਗਣੇ ਨੇ ਮਿੱਤਰੋ ਤਿਆਰ ਹੋਣ ਵਿੱਚ, ਦੋ ਅੱਗਾਂ ਰਹਿੰਦੀਆਂ ਨੇ ਬਾਕੀ। ਤੇ ਫਿਰ ਇਹ ਜਦੋਂ ਤਿਆਰ ਹੋ ਜਾਊਗਾ ਜੀ ਮੁਕੰਮਲ, ਇਹਦੀ ਇੱਕ ਆਪਾਂ ਛੋਟੀ ਜਿਹੀ ਵੀਡੀਓ ਜਾਰੀ ਕਰਾਂਗੇ। ਠੀਕ ਹੈ ਜੀ, ਕੋਈ ਕਿਸੇ ਨਾਲ ਜ਼ੋਰ ਜ਼ਬਰਦਸਤੀ ਨਹੀਂ ਹੈ ਵੀ ਸਾਤੋਂ ਹੀ ਦਵਾਈ ਖਰੀਦੋ, ਪਰ ਜਿਹੜੇ ਵੀਰਾਂ ਨੂੰ ਆਯੁਰਵੈਦ ਦੀ ਸਮਝ ਹੈ, ਸਮਝਦੇ ਨੇ ਇਹ ਚੀਜ਼ ਨੂੰ ਕਿ ਹਾਂ ਬਈ ਇਹ ਸਾਡੀ ਪੱਧਤੀ ਹੈ, ਸਾਡੇ ਇਸ ਖਿੱਤੇ ਦੀ ਪੱਧਤੀ ਹੈ, ਉਹ ਭਾਈ ਸੰਪਰਕ ਕਰ ਲੈਣ ਜੀ। ਜਿਨ੍ਹਾਂ ਨੂੰ ਲੱਗਦਾ ਕਿ ਐਲੋਪੈਥੀ ਡਾਕਟਰ ਮਹਾਨ ਨੇ, ਉਹੀ ਸਾਡੀ ਨਈਆ ਪਾਰ ਲਾਉਣਗੇ, ਉਹ ਬਾਈ ਆਪਣੀ ਸਿੱਲ ਲਹਾਈ ਚੱਲੋ, ਖਾਲੀ ਪੇਟ ਵਾਲੇ ਕੈਪਸੂਲ ਖਾਈ ਚੱਲੋ, ਕੋਲਡ ਡਰਿੰਕ, ਪੀਜ਼ੇ, ਬਰਗਰ ਦੱਬੀ ਚੱਲੋ, ਸ਼ਰਾਬਾਂ ਪੀਂਦੇ ਰਵੋ, ਡਾਕਟਰਾਂ ਦੇ ਘਰ ਭਰਦੇ ਰਵੋ। ਸਰੀਰ ਕਮਜ਼ੋਰ ਹੋ ਗਿਆ ਤਾਂ ਕੀ ਹੋ ਗਿਆ? ਉਹ ਨਹੁੰ ਕਾਲੇ ਹੋ ਗਏ ਤਾਂ ਕੀ ਹੋ ਗਿਆ? ਨਹੁੰ ਸੁੱਕ ਗਏ ਤਾਂ ਕੀ ਹੋ ਗਿਆ? ਦੋਸ਼ ਪਰਮਾਤਮਾ ਨੂੰ ਦਿਓ। ਪਤਾ ਨਹੀਂ ਕੀ ਰੱਬ ਦੇ ਮਾਂਹ ਮਾਰੇ ਨੇ, ਸਾਨੂੰ ਖਾਧਾ ਪੀਤਾ ਨਹੀਂ ਲੱਗਦਾ, ਸਾਨੂੰ ਖੁਰਾਕ ਨਹੀਂ ਲੱਗਦੀ। ਜੇ ਵੋ ਅਗੜਮ ਬਗੜਮ ਤਰ੍ਹਾਂ ਤਰ੍ਹਾਂ ਦੇ ਵਿਚਾਰ ਮਨੁੱਖ ਆਪਣੇ ਮਨ ਦੇ ਵਿੱਚ ਉਤਪੰਨ ਕਰਦਾ ਹੈ। ਤੇ ਜਿਹੜਾ ਮਨ ਹੈ, ਇਹ ਵਿਚਾਰਾਂ ਦਾ ਸੰਗ੍ਰਹਿ ਹੈ ਮਿੱਤਰੋ। ਇਹੀ ਤਾਂ ਗੇਮ ਹੈ। ਜਿਹਨੇ ਮਨ ਕਾਬੂ ਕਰ ਲਿਆ, ਉਹਨੇ ਸਾਰਾ ਕੁਝ ਹੀ ਕਾਬੂ ਕਰ ਲਿਆ। ਪਰ ਫਿਰ ਵੀ ਜਾਣੇ ਅਣਜਾਣੇ ਕੈਮੀਕਲ ਦੇ ਵਾਰ ਦੇ ਨਾਲ ਹਰ ਖਾਣੇ ਵਾਲੀ ਚੀਜ਼, ਬਾਜ਼ਾਰ ਚੋਂ ਆਉਣੇ ਵਾਲੀ ਚੀਜ਼, ਸਬਜ਼ੀ, ਫਲ, ਫਰੂਟ, ਸਲਾਦ, ਦਾਲਾਂ ਦੂਲਾਂ ਜੋ ਵੀ ਹੈ, ਸਭ ਕੈਮੀਕਲ ਦੀ ਲਪੇਟ 'ਚ ਹੈ ਮਿੱਤਰੋ। ਹਰ ਇੱਕ ਬੰਦੇ ਦਾ ਜਿਹੜਾ ਲੀਵਰ ਹੈ, ਉਹ ਬਰਬਾਦੀ ਵਾਲੇ ਪਾਸੇ ਹੀ ਤੁਰਿਆ ਹੈ। ਤੇ ਜ਼ਿਆਦਾ ਕੁਝ ਨਾ ਬੋਲਦਾ ਹੋਇਆ, ਖਿਮਾ ਦੇ ਜਾਚਕ ਹੋਵਾਂਗੇ ਜੀ। ਤੇ ਤੁਸੀਂ ਵੀ ਕਹੇਂਗੇ ਵੀ ਕਿ ਇਹ ਕਿਹੋ ਜਿਹਾ ਵੈਦ ਆ ਵੀ ਜਿਹੜਾ ਬਕ ਬਕ ਕਰੀ ਜਾਂਦਾ ਹੈ। ਠੀਕ ਹੈ ਜੀ। ਜਿਹੜੇ ਭਾਈ ਇਹ ਚੀਜ਼ ਨੂੰ ਸਮਝਦੇ ਨੇ, ਉਹ ਫੋਨ ਕਰਿਓ ਜੀ, ਜਿਨ੍ਹਾਂ ਨੂੰ ਦਿੱਕਤ ਹੈ। ਫਾਲਤੂ ਦੇ ਭਾਈ ਆਪਣਾ ਸਮਾਂ ਨਾ ਖਰਾਬ ਕਰਿਓ, ਤੁਸੀਂ ਰੀਲਾਂ ਰੂਲਾਂ ਦੇਖੋ, ਇੱਧਰ ਖਹਿਬਾਜ਼ੀ ਕਰਨ ਦੀ ਕੋਈ ਜ਼ਰੂਰਤ ਹੈ ਨਹੀਂ। ਠੀਕ ਹੋ ਗਿਆ ਜੀ। ਸਤਿ ਸ਼੍ਰੀ ਅਕਾਲ ਮਿੱਤਰੋ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਵਾਲਾ ਜੀਵਨ ਦੇ, ਸਲਾਮਤ ਰੱਖੇ। ਦੋ ਅੱਗਾਂ ਆਉਣਗੀਆਂ ਜੀ ਹੋਰ, ਫਿਰ ਜਿਹੜੀ ਇੱਕ ਵੀਡੀਓ ਜਾਰੀ ਕਰਾਂਗੇ ਜਦੋਂ ਆਪਣੀ ਦਵਾ ਦਾਰੂ ਤਿਆਰ ਹੋ ਜੂਗੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਸਤਿ ਸ਼੍ਰੀ ਅਕਾਲ।